ਭਾਖੜਾ ਡੈਮ ਤੇ ਖਤਰੇ ਦੇ ਨਿਸ਼ਾਨ ਵੱਲ ਲਗਾਤਾਰ ਵੱਧ ਰਹੇ ਪਾਣੀ ਦੇ ਸਤਰ ਅਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਲਗਾਤਾਰ ਪੈ ਰਹੀ ਪਿਛਲੇ ਕਈ ਘੰਟਿਆਂ ਤੋਂ ਬਾਰਿਸ਼ ਕਾਰਨ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਨਿਵਾਸੀਆਂ ਵਿੱਚ ਕਾਫੀ ਸਹਿਮ ਦੇਖਣ ਨੂੰ ਮਿਲ ਰਿਹਾ ਹੈ, ਜਦੋਂ ਕਿ ਦੂਜੇ ਪਾਸੇ ਜ਼ਿਲ੍ਹਾ ਪ੍ਰਸ਼ਾਸਨ ਫਤਿਹਗੜ੍ਹ ਸਾਹਿਬ ਨੇ ਹੜ੍ਹਾਂ ਵਰਗੀ ਸਥਿਤੀ ਨਾਲ ਨਜਿੱਠਣ ਲਈ ਪੂਰੇ ਪੁਖਤਾ ਪ੍ਰਬੰਧ ਕੀਤੇ ਜਾਣ ਦੇ ਦਾਅਵੇ ਕੀਤੇ ਗਏ ਹਨ ਅਤੇ ਲੋਕਾਂ ਨੂੰ ਕਿਸੇ ਵੀ ਪ੍ਰਕਾਰ ਦੀ ਅਫਵਾਹ ਤੋਂ ਸੁਚੇਤ ਰਹਿਣ ਦੀ ਅਪੀਲ ਵੀ ਕੀਤੀ ਹੈ।
ਅੱਜ ਜਿਵੇਂ ਬਰਸਾਤ ਹੋਈ ਹੈ ਤਾਂ ਸਾਰਿਆਂ ਦੇ ਮਨ 'ਚ ਡਰ ਸੀ। ਅਸੀਂ ਵੀ ਦੇਖਦੇ ਸੀ ਕਿ ਪੰਜਾਬ ਦੇ ਹਾਲਾਤ ਜਿਹੜੇ ਬਹੁਤ ਮਾੜੇ ਨੇ। ਕੱਲ੍ਹ ਹੀ ਅਸੀਂ 2 ਦਿਨ ਗੁਰਦਾਸਪੁਰ ਸੀ, ਉੱਥੇ ਹਾਲਾਤ ਦੇਖੇ ਔਰ ਬਹੁਤ ਡਰ ਵਾਲਾ ਮਾਹੌਲ ਹੈ। ਔਰ ਇੱਥੇ ਜਦੋਂ ਅੱਜ ਬਰਸਾਤ ਹੋਈ ਤਾਂ ਸਾਡੇ ਮਨ 'ਚ ਤੌਖਲਾ ਸੀ ਵੀ ਕੋਈ ਅਣਹੋਣੀ ਨਾ ਹੋ ਜੇ। ਬਾਕੀ ਪਰਮਾਤਮਾ ਦੀ ਕਿਰਪਾ ਹੈ, ਆਪਣੇ ਜਿਹੜਾ ਏਰੀਆ ਸਾਰੇ ਠੀਕ ਹੈ ਔਰ ਜਿੰਨੇ ਅਫਸਰ ਸਾਹਿਬਾਨਾਂ ਤੋਂ ਰਿਪੋਰਟਸ ਲਈਆਂ ਨੇ, ਉਹ ਸਾਰੇ ਕਹਿੰਦੇ ਕਿ ਬਿਲਕੁਲ 100% ਠੀਕ ਹੈ, ਕੋਈ ਘਬਰਾਉਣ ਦੀ ਲੋੜ ਹੀ ਨਹੀਂ। ਜਿਹੜਾ ਆਪਣਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੇ ਉਹ 'ਚ ਕੋਈ ਹੜ੍ਹ ਵਾਲੀ ਪ੍ਰੋਬਲਮ ਨਹੀਂ ਹੈਗੀ ਔਰ ਜੋ ਰਿਪੋਰਟਸ ਹੈ ਉਹ ਵੀ ਪੋਜ਼ੀਟਿਵ ਨੇ। ਕਿਤੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਿ ਪਾਣੀ ਕਿਤੋਂ ਛੱਡਿਆ ਜਾ ਰਿਹਾ ਹੈ ਜਾਂ ਸ਼ਹਿਰ ਦੇ ਵਿੱਚ ਪਾਣੀ ਆਊ, ਤੇ ਜੇ ਹਾਲਾਤ ਇਸ ਤਰ੍ਹਾਂ ਦੇ ਤਾਂ ਆਪਾਂ ਬਿਲਕੁਲ ਸੇਫ ਹਾਂ।
ਲੋਕ ਅਫਵਾਹ ਬਹੁਤ ਉਡਾ ਰਹੇ ਨੇ ਸਰ।
ਦੇਖੋ, ਅਫਵਾਹ ਤਾਂ ਅਸੀਂ ਪਹਿਲਾਂ ਝੱਲਿਆ ਨਾ ਕੰਮ ਇਹ। ਅੱਜ ਗੁਰਦਾਸਪੁਰ ਵਾਲਾ ਅੱਜ ਹੋਇਆ, ਆਪਾਂ ਪਿਛਲੇ 2 ਸਾਲ ਇੱਥੇ ਦੇਖਿਆ, 2 ਸਾਲ ਪਹਿਲਾਂ ਕਿੰਨਾ ਕੁਝ ਹੋਇਆ, ਤੇ ਉਹ ਲੋਕਾਂ ਦੇ ਮਨ 'ਚ ਡਰ ਤਾਂ ਆਬਵੀਅਸਲੀ ਹੁੰਦਾ ਹੀ ਹੁੰਦਾ। ਲੇਕਿਨ ਸਾਡੇ ਪ੍ਰਸ਼ਾਸਨ ਵੱਲੋਂ, ਪੰਜਾਬ ਸਰਕਾਰ ਵੱਲੋਂ ਮੈਂ ਸਾਰਿਆਂ ਨੂੰ ਅਪੀਲ ਕਰਦਾ, ਕਿਸੇ ਇਸ ਤਰ੍ਹਾਂ ਦੇ ਲੋਕਾਂ ਦੇ ਬਹਿਕਵੇ ਵਿੱਚ ਨਹੀਂ ਆਉਣਾ ਕਿ ਜਿਹੜੇ ਲੋਕ ਅਫਵਾਹਾਂ ਉਠਾਲ ਰਹੇ ਨੇ ਗਲਤ ਤਰੀਕੇ ਦੀਆਂ। ਕੋਈ ਗੁਰੂ ਦੀ ਕਿਰਪਾ ਹੈ, ਰੱਬ ਦੀ ਕਿਰਪਾ ਹੈ, ਪ੍ਰਭੂ ਦੀ ਕਿਰਪਾ ਹੈ, ਕੋਈ ਡਰਨ ਵਾਲੀ ਗੱਲ ਨਹੀਂ, ਆਪਾਂ ਬਿਲਕੁਲ ਸੇਫ ਹੈ। ਔਰ ਆਪਣਾ ਏਰੀਆ ਜਿਹੜਾ ਵੈਸੇ ਹੀ ਬਰਸਾਤ ਜਿਹੜੀ ਘੱਟ ਹੋਈ ਹੈ ਤੇ ਉਧਰ ਮੈਂ 2 ਦਿਨ ਰਿਹਾ, 2 ਦਿਨੇ ਬਰਸਾਤ ਬਹੁਤ ਹੋਈ ਹੈ, ਸੋ ਡਰਨ ਵਾਲੀ ਕੋਈ ਲੋੜ ਨਹੀਂ, ਸਹੀ ਅਸੀਂ।
ਫਤਿਹਗੜ੍ਹ ਸਾਹਿਬ ਸਬ ਡਿਵੀਜ਼ਨ ਦੇ ਵਿੱਚ ਅੱਜ ਆਪਾਂ ਹੋਰਾਂ ਦੇ ਨਾਲ ਦਿਨਾਂ ਦੀ ਤਰ੍ਹਾਂ ਫਲੱਡ ਦੇ ਕੰਮਾਂ ਦਾ ਜਾਇਜ਼ਾ ਲੈਣ ਵਾਸਤੇ ਆਏ ਹਾਂ। ਪਿਛਲੇ 24 ਘੰਟੇ 'ਚ ਕਾਫੀ ਬਾਰਿਸ਼ ਹੋਈ ਹੈ, ਉਹਦੇ ਕਰਕੇ ਕੁਝ ਪਿੰਡਾਂ ਤੋਂ ਇਹ ਕੰਪਲੇਂਟ ਆ ਰਹੀ ਹੈ ਕਿ ਉੱਥੇ ਪਾਣੀ ਇਕੱਠਾ ਹੋ ਰਿਹਾ। ਜਿੱਥੇ ਕਿਤੇ ਵੀ ਕੰਪਲੇਂਟ ਆਈ, ਉੱਥੇ ਪੰਚਾਇਤ ਸੈਕਟਰੀ ਨੂੰ ਭੇਜਿਆ, ਸਾਡੇ ਸਰਪੰਚ, BDPO ਵਗੈਰਾ ਆਪ ਵਿਜ਼ਿਟ ਕਰ ਰਹੇ ਹੈ। ਜੇ ਕਿਸੇ ਨੇ ਕੋਈ ਰੋਕ ਲਗਾਈ ਹੈ, ਕੋਈ ਆਬਸਟਰਕਸ਼ਨ ਕ੍ਰੀਏਟ ਕੀਤੀ ਹੈ, ਉਸ ਨੂੰ ਹਟਾ ਕੇ ਪਾਣੀ ਨੂੰ ਘਟਾਇਆ ਜਾ ਰਿਹਾ। ਜਿੱਥੋਂ ਤੱਕ ਸ਼ਹਿਰ ਦੀ ਗੱਲ ਹੈ, ਥੋੜ੍ਹਾ ਜਿਹਾ ਇੱਕ ਮੋਟਰ ਖਰਾਬ ਹੋਣ ਨਾਲ ਥੋੜ੍ਹਾ ਜਿਹਾ ਪਾਣੀ ਇਕੱਠਾ ਹੋਇਆ ਸੀਗਾ ਪੁਰਾਣੀ ਸਬਜ਼ੀ ਮੰਡੀ ਦੇ ਵਿੱਚ, ਪਰ ਹੁਣ ਦੋਵੇਂ ਮੋਟਰਾਂ ਫੁੱਲ ਕਪੈਸਿਟੀ ਨਾਲ ਚੱਲ ਰਹੀਆਂ। ਮੈਨੂੰ ਲੱਗਦਾ 2 ਘੰਟੇ 'ਚ ਜਿਹੜਾ ਸਾਰਾ ਪਾਣੀ ਹੈ ਉਹ ਨਿਕਲ ਜਾਏਗਾ। ਸਰਹੰਦ ਚੋਅ ਦੇ ਉੱਤੇ ਪੁਲ ਬਣਿਆ ਹੋਇਆ ਜਿਸ ਦੇ ਉੱਤੇ ਆਪਾਂ ਖੜ੍ਹੇ ਹਾਂ, ਸਰਹੰਦ ਚੋਅ ਦੀ ਪੂਰੀ ਸਫਾਈ ਹੋ ਗਈ ਹੋਈ ਹੈ ਤੇ ਇਹਦੇ ਨਾਲ ਸਾਨੂੰ ਨਹੀਂ ਕੋਈ ਵੀ ਐਪਰੀਹੈਂਸ਼ਨ। ਜੇ ਲੋਕਾਂ ਨੂੰ ਕੋਈ ਇਸ ਤਰ੍ਹਾਂ ਦੀ ਮਿਸਅੰਡਰਸਟੈਂਡਿੰਗ ਜਾਂ ਰਿਊਮਰਸ ਵੀ ਹੈਗੀ ਹੈ ਕਿ ਸਰਹੰਦ ਚੋਅ ਓਵਰਫਲੋ ਕਰ ਰਹੀ ਹੈ, ਬਿਲਕੁਲ ਓਵਰਫਲੋ ਨਹੀਂ ਕਰ ਰਹੀ। ਇਹ 2.5-3 ਫੁੱਟ ਜਾਂ ਕਈ ਜਗ੍ਹਾ ਉਸ ਤੋਂ ਵੀ ਜ਼ਿਆਦਾ ਡਾਊਨ ਪਾਣੀ ਤੇ।
ਜਿਸ ਤੇਜ਼ੀ ਦੇ ਨਾਲ ਭਾਖੜਾ ਡੈਮ ਦਾ ਜਿਹੜਾ ਪੱਧਰ ਹੈ ਵਧਦਾ ਜਾ ਰਿਹਾ, ਉਸ ਦੇ ਨਾਲ ਮੈਨੂੰ ਇਹ ਲੱਗਦਾ ਹੈਗਾ ਕਿ ਮੈਂ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ ਹੋਣ ਕਰਕੇ ਮੈਨੂੰ ਉਹੀ ਟਾਈਮ ਯਾਦ ਆ ਰਿਹਾ ਹੈ।
ਪੰਜਾਬ ਦੇ ਪੰਜ ਛੇ ਜ਼ਿਲ੍ਹੇ ਜਿਹੜੇ ਬਹੁਤ ਉੱਥੇ ਹੜ੍ਹ ਜਿਹੜੇ ਆਏ ਹੋਏ ਆ ਅਤੇ ਕਾਫੀ ਜ਼ਿਆਦਾ ਉੱਥੇ ਜਿਹੜੇ ਹਾਲਾਤ ਹੈ ਖਰਾਬ ਹੈ। ਉਸ ਦੇ ਸੰਬੰਧ ਵਿੱਚ ਅਸੀਂ ਸਾਰੀਆਂ ਆਪਣੀਆਂ ਜਿਹੜੀ ਤਿਆਰੀ ਆਪਣੇ ਜ਼ਿਲ੍ਹੇ ਦੀ ਕੀਤੀ ਹੋਈ ਹੈ। ਸਾਡੀਆਂ 64 ਜਿਹੜੀਆਂ ਸਾਡੀਆਂ ਰੈਪਿਡ ਰਿਸਪੋਂਸ ਟੀਮਾਂ ਬਣੀਆਂ ਹੋਈਆਂ, ਮੈਡੀਕਲ ਟੀਮਾਂ ਜਿਹੜੀਆਂ ਕਿ ਕਿਤੇ ਵੀ ਇੱਦਾਂ ਦੀ ਹੜ੍ਹਾਂ ਦੀ ਸੂਰਤ ਦੇ ਵਿੱਚ ਨਾਲ ਦੀ ਨਾਲ ਉੱਥੇ ਪਹੁੰਚਣਗੀਆਂ। ਐਂਬੂਲੈਂਸਿਸ ਮੇਰੇ ਕੋਲ ਐਡੀਕੁਏਟ ਹੈਗੀਆਂ, ਕੁਛ ਅਸੀਂ ਪ੍ਰਾਈਵੇਟ ਹੋਸਪਿਟਲਸ ਨਾਲ ਵੀ ਟਾਈ ਅਪ ਕੀਤਾ ਹੋਇਆ ਅਤੇ ਜੋ ਦਵਾਈਆਂ ਲੋੜੀਂਦੀਆਂ ਹਨ, ਉਹ ਸਾਡੇ ਕੋਲ ਦਵਾਈਆਂ ਦਾ ਸਟੋਕ ਬਿਲਕੁਲ ਸਾਰਾ ਪੂਰਾ ਹੈ ਅਤੇ ਅਗਰ ਸਾਨੂੰ ਜੇ ਜ਼ਰੂਰਤ ਪੈਂਦੀ ਹੈ ਤਾਂ ਮੈਡੀਸਨ ਅਸੀਂ ਹੋਰ ਵੀ ਉੱਪਰੋਂ ਸਾਨੂੰ ਹਦਾਇਤਾਂ, ਅਸੀਂ ਹੋਰ ਵੀ ਮੈਡੀਸਨ ਜਿਹੜੀ ਆ ਉਹ ਮੰਗਵਾ ਸਕਦੇ ਹਾਂ।